ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਉਹ ਆਪਣੇ ਪਾਰਟੀ ਵੇਅਰ ਸੂਟਾਂ ਦੇ ਉੱਪਰ ਹੋਏਗੀ ਜੀ, ਕਿਉਂਕਿ ਕਾਫੀ ਜ਼ਿਆਦਾ ਮੈਸੇਜ ਭੈਣਾਂ ਦੇ ਆ ਰਹੇ ਸੀ ਕਿ ਤੁਸੀਂ ਪਾਰਟੀ ਵੇਅਰ ਸੂਟਾਂ ਦੇ ਉੱਪਰ ਵੀ ਇੱਕ ਵੀਡੀਓ ਜ਼ਰੂਰ ਪਾਓ ਜੀ। ਸੋ ਆਪਾਂ ਅੱਜ ਪਾਰਟੀ ਵੇਅਰ ਸੂਟਾਂ ਦੇ ਉੱਪਰ ਵੱਖ-ਵੱਖ ਜਿਹੜੇ ਹੋਣਗੇ, ਤੁਹਾਨੂੰ ਕੀਨਖਾਬ ਦੇ ਮਿਲਣਗੇ, ਬਨਾਰਸੀ ਸੂਟ ਹੋਣਗੇ ਔਰ ਪਲੱਸ ਤੁਹਾਨੂੰ ਕੋਟਰਾਈ ਦੇ ਜਿਹੜੇ ਪਾਰਟੀ ਵੇਅਰ ਸੂਟ ਜਿਹੜੇ ਹੈਗੇ ਤੁਹਾਨੂੰ ਮਿਲ ਜਾਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜੋ ਦਿਖਾਵਾਂਗੇ ਜੀ, ਤੁਹਾਨੂੰ ਕੀਨ ਖਾਬ ਦੇ ਹੋਣਗੇ ਸੂਟ ਜੀ। ਬਹੁਤ ਹੀ ਪਿਆਰੇ ਸਾਰਿਆਂ ਦੇ ਕਲਰ ਰਹਿਣ ਵਾਲੇ ਹੋਣਗੇ ਜੀ। ਬਹੁਤ ਹੀ ਪਿਆਰਾ ਸਟੱਫ ਹੈਗਾ ਜੀ, ਚੈੱਕ ਕਰਵਾ ਦਿੰਨੇ ਆ। ਇੱਕ ਤਾਂ ਬਰੋਕੇਡ ਹੁੰਦੀ ਹੈ ਜੀ, ਬਰੋਕੇਡ ਕੀਨ ਖਾਬ, ਉਹ ਨੀਚੋਂ ਜਿਹੜੀ ਹੁੰਦੀ ਹੈ ਮਤਲਬ ਥ੍ਰੈਡ ਬਣੇ ਹੁੰਦੇ ਆ, ਉਹ ਚੁਭਣ ਵਾਲਾ ਸਟੱਫ ਹੁੰਦਾ ਹੈ, ਬਟ ਇਹ ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਜੀ, ਕੋਈ ਚੁਭਣ ਵਾਲਾ ਨਹੀਂ। ਫੁੱਲ ਵੈਨ ਦੀ ਲਾਈਨਿੰਗ ਦੇ ਨਾਲ ਵੀ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ ਜੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਢਾਈ ਮੀਟਰ ਦੀ ਕੱਟ ਦੀ ਮਿਲੇਗੀ ਤੁਹਾਨੂੰ ਸ਼ਰਟ ਦੀ। ਪੂਰਾ ਡਿਜ਼ਾਈਨ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ। ਫਰੋਜੀ ਕਲਰ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਜੀ, ਸੌਫਟ ਸਟੱਫ ਹੈਗਾ, ਸੌਫਟ ਔਰ ਲਾਈਟ weight stuff ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ, ਢਾਈ ਮੀਟਰ ਦੀ ਕੱਟ ਦੀ ਹੋਏਗੀ ਬਾਟਮ ਔਰ ਪਲੱਸ ਤੁਹਾਨੂੰ ਮਿਲੇਗੀ ਢਾਈ ਮੀਟਰ ਦੀ ਕੱਟ ਦੀ ਸ਼ਰਟ ਜੀ। ਐਦਾਂ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਕੰਪਲੀਟ ਸੂਟ ਦਾ ਜਿਹੜਾ ਪ੍ਰਾਈਸ ਹੋਏਗਾ, ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਸੂਟ ਆ ਮਿਲ ਜਾਏਗਾ ਜੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਤੁਹਾਡਾ ਪਾਰਟੀ ਵੇਅਰ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਨੈਚੁਰਲ ਕਰੇਪ ਦੀ ਬਾਟਮ ਹੋਏਗੀ। ਸਟੱਫ ਚੈੱਕ ਕਰਵਾ ਦਿੰਦੇ ਆ ਜੀ। ਅੱਸੀ ਗ੍ਰਾਮ ਵਾਲੀ ਕਰੇਪ ਤੁਹਾਨੂੰ ਮਿਲੇਗੀ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਜਿਹੜਾ ਹੈਗਾ ਤੁਹਾਨੂੰ ਮਿਲ ਜਾਏਗਾ ਅੱਠ ਸੌ ਰੁਪਏ ਦੇ ਵਿੱਚ ਜੀ। ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ ਜੀ। ਲਓ ਜੀ, ਪਹਿਲਾ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ, ਫਰੋਜੀ ਕਲਰ ਤੁਹਾਨੂੰ ਮਿਲੇਗਾ ਜੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰੈੱਡ ਕਲਰ। ਰੈੱਡ ਕਲਰ ਵੀ ਬਹੁਤ ਹੀ ਪਿਆਰਾ ਜਿਹਾ ਚਾਰਟ ਹੈਗਾ ਜੀ। ਲਓ ਜੀ, ਇਸ ਦਾ ਜਿਹੜਾ ਪ੍ਰਿੰਟ ਹੈਗਾ ਤੁਹਾਨੂੰ ਮਿਲੇਗਾ ਛੋਟੀ ਬੂਟੀ ਦਾ ਜੀ। ਪੂਰਾ ਪ੍ਰਿੰਟ ਆ ਜਿਹੜਾ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ ਜ਼ੂਮ ਕਰਕੇ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ। ਬਹੁਤ ਹੀ ਪਿਆਰਾ ਸਟੱਫ ਹੈਗਾ, ਸੌਫਟ ਹੈਗਾ ਜੀ, ਲਾਈਟ weight ਹੈਗਾ ਜੀ। ਲਓ ਜੀ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ, ਬਹੁਤ ਹੀ ਪਿਆਰਾ ਸਟੱਫ ਹੈ ਜੀ। ਪ੍ਰਿੰਟ ਦਾ ਤੁਹਾਨੂੰ ਫਰਕ ਮਿਲੇਗਾ ਜੀ। ਨਾਲ ਤੁਹਾਨੂੰ ਮਿਲੇਗੀ ਨੈਚੁਰਲ ਕਰੇਪ ਦੀ ਬਾਟਮ ਜੀ। ਨੈਚੁਰਲ ਕਰੇਪ ਦੀ ਬਾਟਮ ਹੋਏਗੀ ਜੀ। ਕੁਝ ਬਾਟਮਸ ਦੀ ਜਿਹੜੀ ਕੱਟ ਹੈਗੀ ਉਹ ਤਿੰਨ ਤਿੰਨ ਮੀਟਰ ਦੀ ਵੀ ਹੈਗੀ ਔਰ ਕੁਝ ਦੀ ਢਾਈ ਮੀਟਰ ਵੀ ਮਿਲੇਗੀ ਤੁਹਾਨੂੰ। ਪ੍ਰਾਈਸ ਹੋਏਗਾ ਅੱਠ ਸੌ ਰੁਪਏ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਐਦਾਂ ਜਿਹੜਾ ਤੁਹਾਡਾ ਹੈਗਾ ਕੰਪਲੀਟ ਸੂਟ ਤੁਹਾਨੂੰ ਮਿਲ ਜਾਏਗਾ ਅੱਠ ਸੌ ਰੁਪਏ ਦੇ ਵਿੱਚ ਜੀ। ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਬੁਕਿੰਗ ਹੈ ਜਿਹੜੀ ਉਹ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, orange colour, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਇਸ ਦਾ ਪ੍ਰਿੰਟ ਵੀ ਵੱਖਰਾ ਤੁਹਾਨੂੰ ਮਿਲੇਗਾ ਜੀ।
ਸਭ ਦੇ ਜਿਹੜੇ ਪ੍ਰਿੰਟ ਹੈਗੇ ਮੋਸਟਲੀ ਵੱਖਰੇ ਵੱਖਰੇ ਤੁਹਾਨੂੰ ਮਿਲਣ ਵਾਲੇ ਹੋਣਗੇ ਜੀ। ਨਾਲ ਤੁਹਾਨੂੰ ਮਿਲੇਗੀ ਔਰੇਂਜ ਕਲਰ ਦੀ ਬਾਟਮ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਸਾਰੇ ਦੇ ਸਾਰੇ ਜਿਹੜੇ ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ, ਕਾਫੀ ਜ਼ਿਆਦਾ ਡਾਰਕ ਸ਼ੇਡ ਰਹਿਣ ਵਾਲੇ ਹੋਣਗੇ ਜੀ। ਕਾਫੀ ਪਿਆਰੇ ਸ਼ੇਡ ਹੈ ਜੀ। ਪਾਰਟੀ ਵੇਅਰ ਸੂਟ ਹੋਣਗੇ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, royal blue colour. Royal blue colour ਦੇ ਵੀ ਤੁਹਾਨੂੰ ਸੇਮ ਦੋ ਪੀਸ ਮਿਲ ਜਾਣਗੇ ਜੀ। ਬਹੁਤ ਹੀ ਵਧੀਆ ਸਟੱਫ ਹੈਗਾ ਜੀ। ਅੰਬੀਆਂ ਵਾਲਾ ਪ੍ਰਿੰਟ ਹੋਏਗਾ ਜੀ। ਬਹੁਤ ਵਧੀਆ ਸਟੱਫ ਹੈ ਜੀ। ਨਾਲ ਤੁਸੀਂ ਤੁਹਾਨੂੰ ਮਿਲੇਗੀ ਨੈਚੁਰਲ ਕਰੇਪ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਢਾਈ ਮੀਟਰ ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ ਔਰ ਢਾਈ ਮੀਟਰ ਹੀ ਤੁਹਾਨੂੰ ਮਿਲੇਗੀ ਬਾਟਮ ਦੀ। ਦੋ ਪੀਸ ਤੁਸੀਂ ਸੇਮ ਵੀ ਲੈ ਸਕਦੇ ਹੋ। ਜਿਹੜੀਆਂ ਭੈਣਾਂ ਸੇਮ ਸੇਮ ਪਾਉਣਾ ਚਾਹੁੰਦੀਆਂ ਨੇ, ਉਹਨਾਂ ਲਈ ਬੈਸਟ ਆਪਸ਼ਨ ਹੈਗੀ ਹੈ ਜੀ। ਤੁਸੀਂ ਅੱਠ ਸੌ ਰੁਪਏ ਦੇ ਵਿੱਚ ਕੰਪਲੀਟ ਸੂਟ ਆ ਜਿਹੜਾ ਉਹ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਹਿੰਦੀ ਕਲਰ। ਬਹੁਤ ਹੀ ਪਿਆਰਾ ਸ਼ੇਡ ਹੈਗਾ ਜੀ ਮਹਿੰਦੀ ਕਲਰ। ਲਓ ਜੀ, ਇਸ ਦਾ ਡਿਜ਼ਾਈਨ ਵੀ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਦੇ ਆ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈਗਾ ਜੀ। ਲਓ, ਇਸ ਦੇ ਵਿੱਚ ਵੀ ਤੁਹਾਨੂੰ ਸੇਮ ਦੋ ਪੀਸ ਮਿਲ ਜਾਣਗੇ ਜੀ। ਸੇਮ ਤੁਹਾਨੂੰ ਦੋ ਪੀਸ ਮਿਲ ਜਾਣਗੇ। ਬਹੁਤ ਹੀ ਪਿਆਰੀ ਜਿਹੜੀ ਹੈਗੀ ਇਹਨਾਂ ਦੀ ਪ੍ਰਿੰਟਿੰਗ ਹੈਗੀ ਹੈ ਜੀ। ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਨੈਚੁਰਲ ਕਰੇਪ ਦੀ ਜੀ। ਤੁਹਾਡੇ ਦੋ ਸੂਟ ਆ ਜਿਹੜੇ ਇਹ ਤੁਹਾਨੂੰ ਸੇਮ ਦੋ ਪੀਸ ਮਿਲ ਜਾਣਗੇ ਜੀ। ਇਹਨਾਂ ਦੇ ਸੇਮ ਸੂਟ ਆ ਜਿਹੜੇ ਉਹ ਰੈਡੀ ਕਰ ਸਕਦੀਆਂ ਨੇ ਜੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਸੂਟ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਂਜੀਵਰਮ ਦੇ ਤੁਹਾਨੂੰ ਮਿਲਣਗੇ ਜੀ ਪੀਸ। ਪਹਿਲਾ ਜੋ ਕਲਰ ਤੁਹਾਨੂੰ ਮਿਲੇਗਾ ਜੀ, ਮਸਟਰਡ ਸ਼ੇਡ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ। ਲਓ ਜੀ, ਪੂਰੀ ਜਿਹੜੀ ਹੈਗੀ ਪ੍ਰਿੰਟਿੰਗ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਬਨਾਰਸੀ ਕੰਮ ਮਿਲੇਗਾ ਜੀ। ਨੀਚੇ ਘੇਰੇ ਦੇ ਉੱਪਰ ਫਰੰਟ ਔਰ ਬੈਕ ਸੇਮ ਹੋਏਗਾ ਜੀ। ਫਰੰਟ ਔਰ ਬੈਕ ਦੇ ਉੱਪਰ ਤੁਹਾਨੂੰ ਸੇਮ ਕੰਮ ਮਿਲੇਗਾ ਜੀ, ਚੈੱਕ ਕਰ ਲਓ। ਔਰ ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਲਾਈਟ weight ਔਰ ਸੌਫਟ ਸਟੱਫ ਹੈ ਜੀ। ਲਓ ਜੀ, ਸੈਲਫ ਪ੍ਰਿੰਟ ਸਟੱਫ ਹੈ ਜੀ। ਤੁਹਾਨੂੰ ਨੀਚੇੋਂ ਪਤਾ ਲੱਗਣਾ ਹੈ ਜੀ, ਸੈਲਫ ਪ੍ਰਿੰਟ ਸਟੱਫ ਹੈਗਾ ਜੀ। ਬਹੁਤ ਹੀ ਪਿਆਰਾ ਸਟੱਫ ਹੈ ਜੀ। ਮਸਟਰਡ ਸ਼ੇਡ ਹੋਏਗਾ ਜੀ। ਪ੍ਰਿੰਟਿੰਗ ਹੀ ਬਹੁਤ ਜ਼ਿਆਦਾ ਪਿਆਰੀ ਹੈਗੀ ਹੈ ਜੀ ਇਸ ਦੀ। ਲਓ ਜੀ, ਤੇ ਨਾਲ ਤੁਹਾਨੂੰ ਮਿਲੇਗੀ ਜੀ ਸਿਮਰ ਦੀ ਬਾਟਮ ਜੀ। ਢਾਈ ਮੀਟਰ ਦੀ ਕੱਟ ਦੀ ਹੋਏਗੀ ਬਾਟਮ ਔਰ ਢਾਈ ਮੀਟਰ ਦੀ ਕੱਟ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਐਦਾਂ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ। ਇਸ ਦਾ ਪ੍ਰਾਈਸ ਹੋਏਗਾ ਬਾਰਾਂ ਸੌ ਰੁਪਏ ਜੀ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਇਹ ਕੰਪਲੀਟ ਸੂਟ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਹੈਗਾ ਉਹ ਕਲਰ ਚਾਰਟ ਹੈ ਇਹ। ਬੜਾ ਹੀ ਪਿਆਰਾ ਤੇ ਸੋਬਰ ਦੀ ਲੁੱਕ ਦਾ ਕਲਰ ਹੈਗਾ ਜੀ। ਮਿੱਠਾ ਜਿਹਾ ਕਲਰ ਹੈਗਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਚੈੱਕ ਕਰਵਾ ਦਿੰਦੇ ਆ ਜੀ। ਲਓ ਜੀ, ਇਹ ਵੀ ਤੁਹਾਨੂੰ ਜਿਹੜਾ ਮਿਲੇਗਾ ਜੀ, ਕਾਂਜੀਵਰਮ ਦਾ ਸਟੱਫ ਹੋਏਗਾ ਜੀ। ਬਨਾਰਸੀ ਕੰਮ ਤੁਹਾਨੂੰ ਖੁੱਲੀ ਸ਼ਰਟ ਦੇ ਵਿੱਚ ਮਿਲੇਗਾ ਜੀ। ਲਓ ਜੀ, ਕਲਰ ਵੀ ਬੜਾ ਹੀ ਪਿਆਰਾ ਜਿਹਾ ਹੈਗਾ ਜੀ। ਲਓ ਜੀ, ਇਹਦੇ ਤੁਹਾਨੂੰ ਘੇਰੇ ਦੇ ਉੱਪਰ ਬਨਾਰਸੀ ਕੰਮ ਮਿਲੇਗਾ ਜੀ। ਫਰੰਟ ਔਰ ਬੈਕ ਸੇਮ ਰਹਿਣ ਵਾਲਾ ਹੈਗਾ ਜੀ। ਲਓ, ਚੈੱਕ ਕਰੋ ਜੀ, ਫਰੰਟ ਔਰ ਬੈਕ ਸੇਮ ਰਹਿਣ ਵਾਲਾ ਹੋਏਗਾ। ਪੂਰੇ ਫਰੰਟ ਦੇ ਉੱਪਰ ਔਰ ਪਲੱਸ ਬੈਕ ਦੇ ਉੱਪਰ ਤੁਹਾਨੂੰ ਪੂਰੀ ਸ਼ਰਟ ਦੇ ਵਿੱਚ ਬਨਾਰਸੀ ਬੂਟੀ ਦਾ ਕੰਮ ਮਿਲੇਗਾ ਜੀ। ਸੈਲਫ ਪ੍ਰਿੰਟ ਸ਼ਰਟ ਹੋਏਗੀ। ਪੂਰੀ ਸ਼ਰਟ ਦੇ ਵਿੱਚ ਐਦਾਂ ਤੁਹਾਨੂੰ ਬਨਾਰਸੀ ਬੂਟੀ ਦਾ ਕੰਮ ਮਿਲਣ ਵਾਲਾ ਹੈਗਾ ਜੀ।
ਲਓ ਜੀ, ਸੈਲਫ ਪ੍ਰਿੰਟ ਸ਼ਰਟ ਹੋਏਗੀ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ, ਗਾਜਰੀ ਜਿਹਾ ਕਲਰ ਹੈ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਜੀ ਸੇਮ ਸੈਲਫ ਪ੍ਰਿੰਟ ਬਾਟਮ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਉਹ ਰੈਡੀ ਹੋ ਗਿਆ ਜੀ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਬਾਰਾਂ ਸੌ ਰੁਪਏ ਦੇ ਵਿੱਚ ਬੜਾ ਹੀ ਪਿਆਰਾ ਜਿਹਾ ਤੇ ਸੋਬਰ ਜਿਹਾ ਸੂਟ ਹੈ ਜੀ। ਸਰਦਾਰੀ ਜਿਹੀ ਲੁੱਕ ਦੇ ਸੂਟ ਹੈਗੇ ਨੇ ਜੀ, ਬਹੁਤ ਹੀ ਪਿਆਰੇ ਜਿਹੇ। ਹਾਂਜੀ, ਇਸ ਦੇ ਨਾਲ ਜਿਹੜੇ ਹੈਗੇ ਤੁਹਾਨੂੰ ਸੇਮ ਕਲਰ ਔਰ ਸੇਮ ਪ੍ਰਿੰਟ ਦੇ ਜਿਹੜੇ ਹੈਗੇ ਤੁਹਾਨੂੰ ਤਿੰਨ ਤਿੰਨ ਪੀਸ ਆ ਜਿਹੜੇ ਉਹ ਸੇਮ ਮਿਲ ਜਾਣਗੇ ਜੀ। ਚੈੱਕ ਕਰ ਲਓ। ਲਓ ਜੀ, ਐਦਾਂ ਜਿਹੜੇ ਹੈਗੇ ਸੇਮ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਜੀ ਗਾਜਰੀ ਟੋਨ ਦੇ ਉੱਪਰ। ਸੇਮ ਤੁਹਾਨੂੰ ਜਿਹੜਾ ਪੀਸ ਆਪਾਂ ਪਹਿਲਾਂ ਦਿਖਾਇਆ, ਉਹਦੇ ਨਾਲ ਦੇ ਹੀ ਤੁਹਾਨੂੰ ਤਿੰਨ ਪੀਸ ਆ ਜਿਹੜੇ ਹੋਰ ਮਿਲ ਜਾਣਗੇ ਜੀ। ਲਓ, ਚੈੱਕ ਕਰ ਲਓ, ਬਹੁਤ ਹੀ ਪਿਆਰਾ ਸਟੱਫ ਹੈ ਜੀ, ਪਾਰਟੀ ਵੇਅਰ ਸੂਟ ਹੋਣਗੇ ਜੀ। ਲਓ ਜੀ, ਐਦਾਂ ਤੁਹਾਨੂੰ ਸੇਮ ਤਿੰਨ ਪੀਸ ਆ ਜਿਹੜੇ ਮਿਲ ਜਾਣਗੇ। ਇੱਕ ਪੀਸ ਦਾ ਜਿਹੜਾ ਪ੍ਰਾਈਸ ਹੋਏਗਾ ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਮਿਲ ਜਾਏਗਾ ਜੀ। ਤੁਸੀਂ ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਹੈਗੀਆਂ ਨੇ, ਉਹ ਲੈ ਸਕਦੀਆਂ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਂਜੀਵਰਮ ਦਾ ਹੀ ਤੁਹਾਨੂੰ ਇੱਕ ਡਿਜ਼ਾਈਨ ਹੋਰ ਮਿਲੇਗਾ ਜੀ। ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਲਓ ਜੀ, ਐਦਾਂ ਜਿਹੜਾ ਕੰਮ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਫਰੰਟ ਔਰ ਬੈਕ ਸੇਮ ਹੋਏਗਾ ਜੀ, ਫਰੰਟ ਔਰ ਬੈਕ ਤੁਹਾਨੂੰ ਸੇਮ ਮਿਲਣਗੇ ਜੀ। ਲਓ ਜੀ, ਪੂਰੀ ਸ਼ਰਟ ਦੇ ਫਰੰਟ ਦੇ ਉੱਪਰ ਪਲੱਸ ਬੈਕ ਦੇ ਉੱਪਰ ਹੈਗਾ ਤੁਹਾਨੂੰ ਛੋਟੀ ਬੂਟੀ ਦਾ, ਬਨਾਰਸੀ ਬੂਟੀ ਦਾ ਕੰਮ ਮਿਲੇਗਾ ਜੀ। ਸੈਲਫ ਪ੍ਰਿੰਟ ਤੁਹਾਨੂੰ ਮਿਲਣ ਵਾਲੇ ਹੈਗੇ ਸੂਟ ਜੀ। ਗਾਜਰੀ ਟੋਨ ਦਾ ਹੀ ਤੁਹਾਨੂੰ ਇਹ ਮਿਲੇਗਾ ਜੀ ਪੀਸ, ਬਹੁਤ ਹੀ ਪਿਆਰਾ ਹੈਗਾ ਜੀ। ਢਾਈ ਮੀਟਰ ਦੀ ਕੱਟ ਦੀ ਮਿਲੇਗੀ ਸ਼ਰਟ ਔਰ ਢਾਈ ਮੀਟਰ ਦੀ ਕੱਟ ਦੀ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਢਾਈ ਮੀਟਰ ਦੀ ਹੀ ਕੱਟ ਦੀ ਤੁਹਾਨੂੰ ਮਿਲੇਗੀ ਬਾਟਮ ਜੀ। ਐਦਾਂ ਤੁਹਾਡਾ ਜਿਹੜਾ ਹੈਗਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਬੜਾ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ ਔਰ ਬੜਾ ਹੀ ਪਿਆਰਾ ਜਿਹਾ ਕਲਰ, ਸੋਬਰ ਤੇ ਸਰਦਾਰੀ ਜਿਹੇ ਰਹਿਣ ਵਾਲੇ ਹੋਣਗੇ ਜੀ ਸੂਟ। ਤੁਹਾਨੂੰ ਮਿਲੇਗਾ ਜੀ ਆਰਟੈਕਸ ਬ੍ਰਾਂਡ ਦਾ ਹੋਏਗਾ, ਪਾਰਟੀ ਵੇਅਰ ਸਟੱਫ ਹੈ ਜੀ, ਪਿਓਰ ਪਸ਼ਮੀਨਾ ਹੋਏਗਾ ਜੀ, ਡਰੈਕਲੀਨ ਵਾਲਾ ਹੋਏਗਾ ਜੀ ਇਹ ਸੂਟ। ਬਹੁਤ ਹੀ ਪਿਆਰਾ ਔਰ ਸੌਫਟ ਸਟੱਫ ਹੈਗਾ ਜੀ। ਲਓ ਜੀ, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈਗਾ ਜੀ। ਡਰੈਕਲੀਨ ਵਾਲਾ ਪਸ਼ਮੀਨਾ ਹੋਏਗਾ, ਆਰਟੈਕਸ ਬ੍ਰਾਂਡ ਦਾ ਹੋਏਗਾ ਜੀ। ਲਓ ਜੀ, ਆਰਟੈਕਸ ਬ੍ਰਾਂਡ ਦਾ ਹੋਏਗਾ ਜੀ। ਸਾਢੇ ਚਾਰ ਮੀਟਰ ਦੀ ਕੱਟ ਹੋਏਗੀ ਜੀ, ਕੱਟ ਪੀਸਾਂ ਦੇ ਵਿੱਚ ਹੋਣ ਕਰਕੇ ਜਿਸ ਦਾ ਪ੍ਰਾਈਸ ਹੈਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ। ਸਾਢੇ ਚਾਰ ਮੀਟਰ ਦੀ ਕੱਟ ਹੈਗੀ ਹੈ ਜੀ। ਗ੍ਰੇ ਕਲਰ ਹੈ, ਛੋਟੀ ਬੂਟੀ ਦਾ ਪ੍ਰਿੰਟ ਮਿਲੇਗਾ ਜੀ ਤੁਹਾਨੂੰ। ਬਹੁਤ ਹੀ ਸੌਫਟ ਸਟੱਫ ਹੈਗਾ ਜੀ, ਲਾਈਕ ਐ ਤਾਂ ਦੁਪੱਟੇ ਦੀ ਤਰ੍ਹਾਂ ਹੈਗਾ ਜੀ, ਇੰਨਾ ਸੌਫਟ ਹੈਗਾ ਜੀ। ਡਰੈਕਲੀਨ ਵਾਲਾ ਤੁਹਾਨੂੰ ਪਸ਼ਮੀਨਾ ਮਿਲੇਗਾ ਜੀ। ਨਾਲ ਤੁਸੀਂ ਜਿਹੜਾ ਹੈਗਾ ਉਹ ਦੁਪੱਟਾ ਲੈ ਸਕਦੇ ਹੋ ਜੀ। ਦੁਪੱਟਾ ਹੋਏਗਾ ਜੋ ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਜੀ। ਪਿਓਰ ਸ਼ਿਫੋਨ ਦਾ ਮਿਲੇਗਾ ਦੁਪੱਟਾ ਜੀ ਤੁਹਾਨੂੰ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ ਦੁਪੱਟੇ ਤੇ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈਗਾ ਜੀ, ਲੇਸ ਨਾਲ ਫਿਨਿਸ਼ਿੰਗ ਹੈ ਜਿਹੜੀ ਉਹ ਦਿੱਤੀ ਗਈ ਹੈ ਦੁਪੱਟੇ ਤੇ, ਤੁਸੀਂ ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਜੀ। ਢਾਈ ਸੌ ਰੁਪਏ ਦਾ ਦੁਪੱਟਾ ਹੋਏਗਾ, ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੋਏਗਾ। ਜੇਕਰ ਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਕੱਲਾ ਦੁਪੱਟਾ ਵੀ ਲੈ ਸਕਦੇ ਹੋ। ਜੇਕਰ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ, ਤੁਸੀਂ ਕੰਪਲੀਟ ਸੂਟ ਵੀ ਲੈ ਸਕਦੇ ਹੋ ਜੀ। ਐਦਾ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈਗਾ ਜੀ। ਲਓ, ਚੈੱਕ ਕਰ ਲਓ ਜੀ, ਕਾਫੀ ਫੇਮਸ ਡਿਜ਼ਾਈਨ ਹੈ ਜੀ। ਲਓ ਜੀ, ਇਹ ਵਾਲਾ ਵਰਕ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਬਰਾਸ਼ੋ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ, ਚੈੱਕ ਕਰ ਲਓ। ਇਹ ਵਾਲਾ ਵਰਕ ਹੈ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਕਾਫੀ ਪਿਆਰਾ ਜਿਹਾ ਕੰਮ ਹੈ ਜਿਹੜਾ ਬਾਟਮ ਦੇ ਉੱਪਰ ਵੀ ਕੀਤਾ ਗਿਆ ਜੀ। ਲਓ ਜੀ, ਢਾਈ ਮੀਟਰ ਦੀ ਕੱਟ ਦੀ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਆਹ ਵਾਲਾ ਕੰਮ ਆ ਜਿਹੜਾ ਤੁਹਾਡੀ ਬਾਟਮ ਦੇ ਉੱਪਰ ਆਏਗਾ, ਇਹ ਵਾਲਾ ਜਿਹੜਾ ਕੰਮ ਹੈਗਾ ਤੁਹਾਡੀ ਸ਼ਰਟ ਦੇ ਉੱਪਰ ਆਏਗਾ ਜੀ। ਪੱਚੀ ਇੰਚ ਤੱਕ ਜਿਹੜਾ ਘੇਰਾ ਉਹ ਤੁਸੀਂ ਰੈਡੀ ਕਰ ਸਕਦੇ ਹੋ ਜੀ। ਲਓ ਜੀ, ਇਹ ਘੇਰਾ ਜਿਹੜਾ ਤੁਸੀਂ ਪੱਚੀ ਇੰਚ ਤੱਕ ਰੈਡੀ ਕਰ ਸਕਦੇ ਹੋ ਜੀ ਤੇ ਨਾਲ ਤੁਹਾਨੂੰ ਮਿਲੇਗੀ ਸਟ੍ਰੇਟ ਬਾਟਮ, ਤੁਸੀਂ ਰੈਡੀ ਕਰ ਸਕਦੇ ਹੋ। ਕੰਪਲੀਟ ਸੂਟ ਦਾ ਜਿਹੜਾ ਪ੍ਰਾਈਸ ਹੋਏਗਾ ਬਾਰਾਂ ਸੌ ਰੁਪਏ ਹੋਏਗਾ ਜੀ। ਔਰਗੈਂਜ਼ਾ ਦੀ ਤੁਹਾਨੂੰ ਮਿਲੇਗੀ ਬਾਟਮ ਜੀ ਤੇ ਨਾਲ ਤੁਹਾਨੂੰ ਮਿਲੇਗੀ ਸ਼ਰਟ, ਬਰਾਸ਼ੋ ਦੀ ਹੋਏਗੀ ਜੀ। ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋਣਾ ਜੀ। ਲੁੱਕ ਐਦਾਂ ਦੀ ਆਣੀ ਹੈ ਤੁਹਾਡੇ ਸੂਟ ਦੀ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋਣਾ ਜੀ। ਲਓ ਜੀ, ਨੀਅਰ ਅਬਾਊਟ ਤਿੰਨ ਮੀਟਰ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ, ਢਾਈ ਮੀਟਰ ਦੀ ਤੁਹਾਨੂੰ ਮਿਲਣੀ ਹੈ ਬਾਟਮ ਜੀ। ਬਾਰਾਂ ਸੌ ਰੁਪਏ ਦਾ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਜਿਹੜਾ ਫੈਬਰਿਕ ਤੁਹਾਨੂੰ ਸ਼ਰਟ ਦਾ ਮਿਲੇਗਾ ਬਰਾਸ਼ੋ ਦਾ ਹੋਏਗਾ, ਔਰਗੈਂਜ਼ਾ ਦੀ ਤੁਹਾਨੂੰ ਮਿਲੇਗੀ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਣਾ ਜੀ। ਲਓ ਜੀ, ਐਦਾਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਆਰਟੀਕਲ ਹੈਗਾ ਜੀ, ਕਾਫੀ ਫੇਮਸ ਡਿਜ਼ਾਈਨ ਹੈਗਾ ਜੀ ਇਹ ਵੀ। ਲਓ ਜੀ, ਇਹ ਵਾਲਾ ਕੰਮ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਕ੍ਰਸ਼ ਸਿਲਕ ਦਾ ਮਿਲੇਗਾ ਤੁਹਾਨੂੰ ਸੂਟ ਜੀ। ਲਓ ਜੀ, ਕ੍ਰਸ਼ ਸਿਲਕ ਦਾ ਮਿਲੇਗਾ ਸੂਟ ਜੀ। ਘੇਰੇ ਦੇ ਉੱਪਰ ਮਿਲੇਗਾ ਇਹ ਵਾਲਾ ਕੰਮ ਤੁਹਾਨੂੰ। ਪੱਚੀ ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ ਜੀ। ਲਓ ਜੀ, ਇਹ ਵਾਲਾ ਕੰਮ ਆ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ ਔਰ ਇਹ ਵਾਲਾ ਕੰਮ ਆ ਜਿਹੜਾ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕੰਮ ਆ ਜਿਹੜਾ ਕੀਤਾ ਗਿਆ ਹੈਗਾ ਜੀ। ਪੰਜ ਮੀਟਰ ਦੀ ਕੱਟ ਹੋਏਗੀ ਜੀ ਸੂਟ ਦੀ, ਕੰਪਲੀਟ ਸੂਟ ਹੋਏਗਾ ਜੀ। ਘੇਰੇ ਔਰ ਪਲੱਸ ਬਾਜੂ ਦੇ ਉੱਪਰ ਤੁਹਾਨੂੰ ਕੰਮ ਮਿਲੇਗਾ, ਬੜਾ ਹੀ ਪਿਆਰਾ ਜਿਹਾ ਕੰਮ ਕੀਤਾ ਗਿਆ ਹੈ ਜੀ। ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਏਗਾ ਜੀ। ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਬਹੁਤ ਹੀ ਪਿਆਰਾ ਜਿਹਾ ਇਸ ਦਾ ਕਲਰ ਹੈਗਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਹੈਂਡ ਵਰਕ ਦਾ ਪੀਸ ਹੋਏਗਾ ਜੀ। ਬਹੁਤ ਹੀ ਪਿਆਰਾ ਕੰਮ ਕੀਤਾ ਗਿਆ ਹੈਗਾ ਜੀ ਔਰ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਜੀ।
ਲਓ ਜੀ, ਪ੍ਰੋਪਰ ਜਿਹੜਾ ਹੈਗਾ ਇਹਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੇਗਾ ਜੀ, ਚੈੱਕ ਕਰੋ ਜੀ। ਲਓ ਜੀ, ਸ਼ਰਟ ਦੇ ਫਰੰਟ ਦੇ ਉੱਪਰ ਫੁੱਲੀ ਤੁਹਾਨੂੰ ਮਿਲੇਗਾ ਵਰਕ ਜੀ, ਚੈੱਕ ਕਰੋ। ਨਾਟ ਪਲੱਸ ਹੈਂਡ ਦਾ ਜਿਹੜਾ ਕੰਮ ਕੀਤਾ ਗਿਆ ਜੀ ਇਸ ਦੇ ਉੱਪਰ। ਨਾਟ ਵੀ ਵੈਸੇ ਹੈਂਡ ਹੀ ਹੁੰਦਾ ਹੈ, ਬਟ ਜਿਹੜਾ ਇਹਦੇ ਉੱਪਰ ਜਿਹੜਾ ਪਰਲ ਵਗੈਰਾ ਲਗਾ ਕੇ ਕੰਮ ਕੀਤਾ ਹੈਗਾ, ਸੀਕੁਐਂਸ ਔਰ ਕੱਟ ਪਾਈਪ ਲਗਾਈ ਗਈ ਹੈ ਜਿਸ ਦੇ ਉੱਪਰ ਕਾਫੀ ਸੋਹਣਾ ਕੰਮ ਕੀਤਾ ਗਿਆ ਹੈਗਾ ਜੀ। ਫੁੱਲੀ ਸ਼ਰਟ ਦੇ ਉੱਪਰ ਜਿਹੜਾ ਤੁਹਾਨੂੰ ਕੰਮ ਮਿਲੇਗਾ। ਤੁਸੀਂ ਇਸ ਦਾ ਸਤਾਈ ਇੰਚ ਤੱਕ ਵੀ ਜਿਹੜਾ ਘੇਰਾ ਉਹ ਰੈਡੀ ਕਰ ਸਕਦੇ ਹੋ ਜੀ। ਛੋਟਾ ਘੇਰਾ ਤੁਸੀਂ ਜਿੰਨਾ ਮਰਜ਼ੀ ਕਰ ਸਕਦੇ ਹੋ ਜੀ ਕਟਿੰਗ ਕਰਕੇ। ਲਓ ਜੀ, ਫੁੱਲੀ ਸ਼ਰਟ ਦੇ ਫਰੰਟ ਦੇ ਉੱਪਰ ਤੁਹਾਨੂੰ ਮਿਲੇਗਾ ਕੰਮ ਔਰ ਨੈਕ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੇਗਾ ਜੀ। ਲਓ ਜੀ, ਪ੍ਰੋਪਰ ਹੈਂਡ ਵਰਕ ਤੁਹਾਨੂੰ ਮਿਲੇਗਾ ਜੀ, ਪ੍ਰੋਪਰ ਹੈਂਡ ਵਰਕ ਮਿਲੇਗਾ ਜੀ ਤੁਹਾਨੂੰ ਸ਼ਰਟ ਦੇ ਫਰੰਟ ਦੇ ਉੱਪਰ ਵੀ ਪਲੱਸ ਬਾਜੂ ਦੇ ਬਾਜੂ ਦਾ ਵਰਕ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਇਹ ਵਰਕ ਆ ਜਿਹੜਾ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਗਿਆ ਹੈਗਾ ਜੀ। ਲਓ ਜੀ, ਸਾਰਾ ਕੰਮ ਹੀ ਬਹੁਤ ਜ਼ਿਆਦਾ ਸੋਹਣਾ ਔਰ ਨੀਟ ਐਂਡ ਕਲੀਨ ਕੀਤਾ ਗਿਆ ਕੰਮ ਹੈਗਾ ਜੀ। ਪ੍ਰਾਈਸ ਹੋਏਗਾ ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਬਹੁਤ ਹੀ ਪਿਆਰਾ ਕੰਮ ਕੀਤਾ ਗਿਆ। ਕ੍ਰਸ਼ ਸਿਲਕ ਦਾ ਫੈਬਰਿਕ ਹੋਏਗਾ, ਕਲਰ ਹੋਏਗਾ ਸਕਾਈ ਬਲੂ ਜੀ, ਸਕਾਈ ਬਲੂ ਕਲਰ ਹੋਏਗਾ, ਕ੍ਰਸ਼ ਸਿਲਕ ਦਾ ਫੈਬਰਿਕ ਹੋਏਗਾ। ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਮਿਲੇਗਾ ਤੁਹਾਨੂੰ ਕੰਪਲੀਟ ਸੂਟ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਜੀ। ਲਓ ਜੀ, ਨੈਕਸਟ ਤੁਹਾਨੂੰ ਮਿਲੇਗਾ ਜੀ Ramtex brand ਦੀ ਕੋਟਰਾਈ ਹੋਏਗੀ ਜੀ। ਲਓ ਜੀ, Ramtex brand ਦੀ ਜੈਡ ਬਲੈਕ ਕਲਰ ਦੀ ਕੋਟਰਾਈ ਤੁਹਾਨੂੰ ਮਿਲੇਗੀ ਜੀ। ਚੈੱਕ ਕਰਾ ਦਿੰਨੇ ਆ ਜੀ। ਲਓ ਜੀ, Ramtex brand ਦੀ ਹੋਏਗੀ, ਸਟੱਫ ਹੋਏਗਾ A one ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ, ਲਾਈਟ weight ਔਰ ਸੌਫਟ ਹੈ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ ਔਰ ਮੈਚਿੰਗ ਲੈਣਾ ਚਾਹੁੰਦੇ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਜੈਡ ਬਲੈਕ ਕਲਰ ਦੀ। ਜੇਕਰ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਤਾਂ ਤੁਹਾਨੂੰ ਮੈਚਿੰਗ ਵੀ ਸੂਟ ਮਿਲੇਗਾ। ਜੇਕਰ ਆਲ ਓਵਰ ਲੈਣਾ ਚਾਹੁੰਦੇ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੀ। ਆਲ ਓਵਰ ਦਾ ਜਿਹੜਾ ਪ੍ਰਾਈਸ ਹੋਏਗਾ ਜੀ, ਉਹ ਪੰਦਰਾਂ ਸੌ ਰੁਪਏ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ ਜੀ। ਜੇਕਰ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਤੁਹਾਨੂੰ ਸਾਢੇ ਗਿਆਰਾਂ ਸੌ ਰੁਪਏ ਦੇ ਵਿੱਚ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਵੇਅਰ ਸੂਟ ਹੀ ਤੁਹਾਨੂੰ ਮਿਲਣਗੇ ਜੀ। ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਪਾਰਟੀ ਵੇਅਰ ਸੂਟ ਮਿਲਣ ਵਾਲੇ ਹੈਗੇ। ਸਾਰਿਆਂ ਦਾ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਘੱਟ ਹੈਗਾ ਜੀ। ਹਾਂਜੀ, ਸਾਰੇ ਸੂਟਾਂ ਦਾ ਪ੍ਰਾਈਸ ਵੀ ਬਹੁਤ ਹੀ ਘੱਟ ਹੈਗਾ ਜੀ। ਕੀਨਖਾਬ ਦੇ ਤੁਹਾਨੂੰ ਸੂਟ ਆਪਾਂ ਦਿਖਾਏ ਜੀ, ਸਾਰੇ ਦੇ ਸਾਰੇ ਡਾਰਕ ਸ਼ੇਡ ਦੇ ਰਹਿਣ ਵਾਲੇ ਸੀਗੇ ਜੀ। ਹੈਂਡ ਵਰਕ ਦੇ ਪੀਸ ਹੋਣਗੇ, ਥ੍ਰੈਡ ਦੇ ਹੋਣਗੇ ਜੀ ਔਰ ਕਾਂਜੀਵਰਮ ਦੇ ਜਿਹੜੇ ਕਢਾਈਆਂ ਨਾਲੋਂ ਹਟ ਕੇ ਵੀ ਤੁਹਾਨੂੰ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।